ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵੀਰ ਕੌਰ ਬੋਲ ਰਹੀ ਹਾਂ ਅਮਰ ਜੱਸ ਬਲੌਗ ਤੋਂ। ਬਲੌਗ ਨੂੰ ਸਪੋਰਟ ਕਰਿਆ ਕਰੋ ਜੀ। ਆਪਾਂ ਗੁਲਗੁਲਿਆਂ ਦੀ ਰੈਸਪੀ ਲੈ ਕੇ ਆਏ ਹਾਂ। ਆਪਾਂ ਕੜਾਹੀ 'ਚ ਤੇਲ ਪਾਉਣ ਲੱਗੇ ਹਾਂ। ਇੰਨੇ ਗਰਮ ਹੋਊਗਾ, ਫਿਰ ਆਪਾਂ ਆਟਾ ਘੋਲਣ ਲੱਗਾਂਗੇ। ਆਟੇ ਦਾ ਘੋਲ ਬਣਾਉਣ ਲੱਗੇ ਹਾਂ ਜੀ। ਆਪਾਂ ਹੁਣ 2 ਕੌਲੀਆਂ ਆਟੇ ਦੀਆਂ ਲੈ ਲਈਆਂ। 2 ਕੌਲੀਆਂ ਆਟੇ ਦੀਆਂ ਪਾ ਕੇ ਆਪਾਂ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਹਿਲਾਵਾਂਗੇ, ਗੰਢਾਂ ਨਾ ਪੈ ਜਾਣ ਵਿੱਚ। ਗੰਢਾਂ ਪੈਣ ਤੋਂ ਆਪਾਂ ਹੁਣ ਇਹਨੂੰ ਸਮਾਰ ਕੇ ਹਿਲਾਵਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੜ ਵਾਲਾ। ਗੁੜ ਦੀ ਚਾਸ਼ਨੀ ਅਸੀਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ ਵੀ ਠੰਡੀ ਹੋ ਜਾਵੇ। ਐਵੇਂ ਥੋੜ੍ਹਾ ਥੋੜ੍ਹਾ ਆਪਾਂ ਆਟਾ ਪਾਈ ਜਾਵਾਂਗੇ, ਨਾਲ ਹੁੰਦੇ ਇਹਨੂੰ ਘੋਲੀ ਜਾਵਾਂਗੇ। ਜਿੰਨਾ ਇਹਦੀ ਫੈਂਟੀ ਹੋਊਗੀ, ਓਨੇ ਹੀ ਵਧੀਆ ਬਣਨਗੇ ਹੌਲੇ। ਕੋਈ ਮਿੱਠਾ ਸੋਡਾ ਪਾਉਣ ਦੀ ਲੋੜ ਨਹੀਂ, ਕੁਛ ਹੋਰ ਪਾਉਣ ਦੀ ਲੋੜ ਨਹੀਂ, ਬਸ ਇਹਦੀ ਫੈਂਟੀ ਦੀ ਆ। ਬਸ ਇਹਨੂੰ 15 ਕੁ ਮਿੰਟ ਇਹਨੂੰ ਰੈਸਟ ਵਾਸਤੇ ਛੱਡ ਦਿਓ। ਇੰਨੇ ਨਾਲ ਤੇਲ ਗਰਮ ਹੋਊਗਾ। ਆਪਾਂ ਹੁਣ ਜੀ ਗੁਲਗੁਲੇ ਪਾਉਣ ਲੱਗ ਗਏ। ਗੁਲਗੁਲੇ ਐਕਣ ਥੋੜ੍ਹਾ ਥੋੜ੍ਹਾ ਚੱਕ ਕੇ ਆਟਾ ਪਾਓ। ਚਮਚੇ ਨਾਲ ਵੀ ਪਾ ਸਕਦੇ ਹੋ ਤੁਸੀਂ, ਜੇ ਔਖਾ ਲੱਗਦਾ ਚਮਚੇ ਨਾਲ ਪਾ ਲਓ। ਐਕਣ ਬਸ ਕੱਲਾ ਕੱਲਾ ਇੱਕ ਇੱਕ ਕਰਕੇ ਪਾਈ ਜਾਓ ਇਹਨਾਂ ਨੂੰ। ਬਰਾਊਨ ਹੋਣ ਤੋਂ ਫਿਰ ਇਹਨਾਂ ਨੂੰ ਕੱਢ ਲਵੋ। ਬਸ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਨਾਲ ਹਿਲਾਈ ਜਾਓ। ਜਦ ਬਰਾਊਨ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ। ਬਰਾਊਨ ਹੋਇਆ ਤੋਂ ਕੱਢੇ ਤੋਂ ਆਪਾਂ ਪਲੇਟ 'ਚ ਆਪਾਂ ਇਹਨਾਂ ਨੂੰ ਪਾ ਲਾਂਗੇ, ਸਮਾਰ ਕੇ ਇਹਦਾ ਤੇਲ ਨਿਚੋੜ ਕੇ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਸਪੋਰਟ ਜ਼ਰੂਰ ਕਰਿਆ ਕਰੋ। ਹਾਂਜੀ, ਦੇਖੋ ਜੀ, ਗੁਲਗੁਲੇ ਬਣ ਕੇ ਕਿੰਨੇ ਵਧੀਆ ਹੋਏ ਨੇ ਇਹ। ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਕੱਢ ਲਿਆ। ਦੇਖੋ ਕਿੰਨੇ ਸੋਹਣੇ ਆ, ਨਾ ਇਹਨਾਂ ਬਹੁਤਾ ਰਾੜਨ ਹੈ। ਦੇਖੋ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਨੂੰ। ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ।